ਸਾਨੂੰ ਬੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਜੀ ਅਰਮਨ ਸਿੰਘ ਜੀ ਵੱਲੋਂ ਜਿਹੜੀ ਇੱਕ ਵਿਦਨਸ਼ਾਹਰਤ ਮੁਹਿੰਮ ਚਲਾਈ ਸੀ ਉਹਦੇ ਚ ਸਾਡੇ ਚਾਰੋਂ ਚੱਲ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਇੱਥੇ ਹੀ ਕੱਲ ਲਾਲੜੂ ਪੁਲਿਸ ਵੱਲੋਂ ਲਾਲੂ ਐਸਐਚਓ ਵੱਲੋਂ ਦੌਰਾਨ ਆਪਣਾ ਗਸ਼ਤ ਇੱਕ 14 ਕਿਲੋ 370 ਹਜ਼ਾਰ ਅਫੀਨ ਦੀ ਬਰਾਦਰੀ ਜਿੱਤੀ ਹੈ ਬਿਕਾਸ ਹਮੇਸ਼ਾ 4 ਵਜੇ ਦੇ ਕਰੀਬ ਜਦੋਂ ਪੁਲਿਸ ਗਸ਼ਤ ਦੇ ਸੀਗੇ ਆਪਣੀ ਐਕਟੀਵਿਟੀ ਦੇ ਮੁਤਾਬਿਕ ਤੇ ਇੱਕ ਗੱਡੀ ਸੀਗੀ ਜਿਹੜੀ ਕਿ ਦਿলোਵਾ ਗਾਰ ਯੂਪੀ ਨੰਬਰ ਦੇ ਉਤਰਾਖੰਡ ਨੰਬਰ ਦੇ ਜਿਹੜੀ ਕਿ ਇੱਕ ਸਾਈਡ ਤੇ ਰੁਕੀ ਹੋਈ ਸੀਗੀ ਜਿਸ ਨੂੰ ਇਹਨਾਂ ਨੇ ਪੁੱਛਿਆ ਵੀ ਹਾਂ ਵੀ ਉਹ ਤੋਂ ਕੁਝ ਕੁਐਸਚਨਸ ਕੀਤੇ ਤੇ ਉਹਨਾਂ ਨੂੰ ਲੱਗਿਆ ਵੀ ਉਹ ਸ਼ੱਕੀ ਲੱਗਿਆ ਤੇ ਉੱਥੇ ਉਹਨਾਂ ਨੇ ਮੌਕੇ ਤੇ ਜੀਓ ਨੂੰ ਬੁਲਾ ਕੇ ਉਹਦੇ ਜਿਹੜਾ ਸਾਰੀ ਚੈਕਿੰਗ ਕੀਤੀ ਤਾਂ ਉਹ ਚੋ ਗੱਡੀ ਚੋਂ 15 14 ਕਿਲੋ 370 ਗ੍ਰਾਮ ਦੇ ਕਰੀਬ ਅਫੀਮ ਬਰਾਮਦ ਹੋਈ ਤੇ ਪੁੱਛ ਕੇ ਸਾਨੂੰ ਪਤਾ ਲੱਗਿਆ ਵੀ ਹਾਂ ਵੀ ਇਹ ਦੇ ਦੋਨੋਂ ਰੋਸ਼ੀ ਨੇ ਰਣਜੋਤ ਸਿੰਘ ਤੇ ਜਸਵੀਰ ਸਿੰਘ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹ ਜਿਹੜੇ ਸੀਗੇ ਇਹਨਾਂ ਦੇ ਉੱਪਰ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗੀ ਹੈ ਰਣਜੋਤ ਸਿੰਘ ਦੇ ਉੱਪਰ ਪਹਿਲਾਂ ਵੀ 2021 ਚ ਇੱਕ ਪਰਚਾ ਦਾ ਹੋਇਆ ਸੀਗਾ ਐਨਡੀਪੀ ਸੈਕਟਰ ਦਾ ਤੇ ਜਸਵੀਰ ਸਿੰਘ ਦੇ ਉੱਪਰ ਵੀ ਆਪਣਾ ਐਨਡੀਪੀ ਸੈਕਟਰ ਦੇ ਪਹਿਲਾਂ ਪਰਚਾ ਦਰਜ ਹੈ ਤੇ ਹੁਣ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਦੇ ਉੱਪਰ ਐਫਆਈਆ ਨੰਬਰ ਜਿਹੜੀ ਸੀਗੀ ਸਾਡੀ 87 ਨੰਬਰ ਐਫਆਈਆ ਲਾਲੋਡ ਥਾੜੇ ਦੀ ਉਹ ਦਰਜ ਕੀਤੀ ਗਈ ਹੈ ਅਨਲ ਐਪਰੋਪ੍ਰੀਏਟ ਸੈਕਸ਼ਨ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਸਰ ਲੈ ਕੇ ਕਿੱਥੋਂ ਹੁੰਦੇ ਸੀ ਇਹ ਇਹ ਹੱਲੇ ਜਿਹੜੀ ਜਿਹੜੀ ਕ੍ਰਿਮੀਨਲਰੀ ਸਾਡੀ ਪੁੱਛੀ ਗਈ ਸੀਗੀ ਉਹਦੇ ਚ ਬੜੀ ਉਹਦੇ ਨੇ ਦੱਸਿਆ ਵੀ ਇਹ ਬਰੇਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਐਸਾ ਜਿਹੜਾ ਮੋਹੱਲੀ ਸੀ ਇਹ ਟ੍ਰਾਂਜ਼ਿਟ ਰੂਟ ਸੀਗਾ ਇਹਨੇ ਤਰਨਤਰ ਲੈ ਕੇ ਜਾਣੀ ਸੀਗੀ ਤੇ ਰਸਤੇ ਦੇ ਜਿਹੜੀ ਸੀਗੀ ਪੁਲਿਸ ਦੀ ਮਸਤੀ ਅਧਿਕਾਰਨ ਜਿਹੜੀ ਇਹ ਇੰਟਰਸੈਪਟ ਕੀਤਾ ਗਿਆ ਨਾ ਸਰ ਹੁਣ ਤੱਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਜਿਹੜੇ ਫੜੇ ਗਏ ਨੇ ਨਹੀਂ ਹੱਲੇ ਤੱਕ ਤਾਨੂੰ ਇਹ ਦੱਸਿਆ ਕਿ ਹਾਂ ਇੱਕ ਪ阿里 ਬਹੁਤ ਅਡਵਾਂਸ ਸਟੇਜ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਠੀਕ ਹੈ ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੱਲ ਕੱਲ ਈਵਨਿੰਗ ਤੇ ਰਿਕਵਰੀ ਹੈ ਤੇ ਹੁਣੇ ਮਾਨ ਲੱਗੇ ਤਾਂ ਉਹ ਹੋਰ ਡਿਟੇਲ ਪੁੱਛ-ਕਿਛ ਕਰਾਂਗੇ ਪਰਸਿਕ ਐਨਲਿਸਿਸ ਕਰਾਂਗੇ ਜਾਂ ਇਹਨਾਂ ਦਾ ਜੜੋ ਸਾਰਾ ਸੀਗਾ ਤੇ ਅਨੇ ਤੱਕ ਤਾਂ ਜਿਹੜਾ ਇਹ ਸੀ ਟ੍ਰਾਂਜ਼ਿਟ ਸੀਗਾ ਸਾਡਾ ਜਿਹੜਾ ਮੁਹੱਲੇ ਦਾ ਇਹ ਜਾਣੀ ਜ਼ਰਰਤਦਾਰ ਸੀਗੀ ਬਾਕੀ ਇਹਨਾਂ ਤੋਂ ਸਾਰੀ ਪੁੱਛ-ਕਿਛ ਆ ਜੂਗਾ ਵੀ ਹਾਂ ਵੀ ਲੈ ਕੇ ਕਿੱਥੋਂ ਆnde ਸੀਗੇ ਕੌਣ-ਕੌਣ ਇਹਨਾਂ ਦੇ ਜਿਹੜੇ ਸੀਗੇ ਸਪਲਾਇਰ ਸੀਗੇ ਮੋਡਲ ਸਪੈਂਡੀ ਇਹਨਾਂ ਦੇ ਕਿੰਨੇ ਹੱਲੇ ਢੇਡੇ ਲੱਗ ਚੁੱਕੇ ਜਾਂ ਕੇ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਰੂਟ ਜਿਹੜਾ ਹੈਗਾ ਬਣਾਇਆ ਹੈ ਇਸ ਤੋਂ ਪਹਿਲਾਂ ਵੀ ਲੈ ਕੇ ਆਏ ਇਸ ਰੂਟ ਤੇ ਜਾਂ ਫਿਰ ਕੁਝ ਨਹੀਂ ਤੇ ਨਾਲ ਦੱਸਿਆ ਵੀ ਇਹ 2 2 2 2 3 ਬਣੀ ਪਹਿਲਾਂ ਆ ਚੁੱਕੇ ਨੇ ਬਾਕੀ ਅਸੀਂ ਸਾਰੇ ਸਾਰਾ ਉਹਨਾਂ ਦਾ ਐਨਾਲਿਸਿਸ ਕਰਕੇ ਔਨ ਐਵੀਡੈਂਸ ਜਿਹੜਾ ਸਾਡੇ ਕੋਲ ਆਊਗਾ ਉਹ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਸੋ ਵੀ ਇਦਾਂ ਨੇ ਬੈਕਗ੍ਰਾਉਂਡ ਹਨ ਦੱਸ ਚੁੱਕੇ ਜੀ ਨਾਮੋਂ ਪਹਿਲਾਂ ਰੰਜੋਤ ਸਿੰਘ ਜਸਵੀਰ ਸਿੰਘ ਦੋਨਾਂ ਦੇ ਉੱਪਰ ਐਨਡੀਪੀ ਸੈਂਟ ਦੇ ਪਰਚੇ ਦੋਨਾਂ ਦੇ ਉੱਪਰ ਪਹਿਲਾਂ ਹੀ ਦਰਜ ਨੇ ਕੀ ਦੇ ਵਿੱਚ ਵੀ ਹੈ 19 ਦੇ ਵਿੱਚ ਵੀ ਹੈ ਇਹ ਇਹ ਕਿੰਨੇ ਕਿਲੋ ਉੱਥੋਂ ਲੱਗ ਕੇ ਆਇਆ ਪਰ ਇਹ ਇਹ 20 ਮਹੀਨੇ ਦੀ ਫੀਮ ਦੀ ਫੀਮ ਦੇ ਪ੍ਰੀਓ ਹੰਦੇ ਥਾਰਾ ਕੁਸ਼ ਹੈ ਬਹੁਤ ਅਰਲੀ ਸਟੇਜ ਦਾ ਦੱਸਦੇ ਲਈ ਤੇ 14 ਕਿਲੋ 377 ਗ੍ਰਾਮ ਹੈ ਇਹ ਹੈਵੀ ਕੁਆਲਿਟੀ ਹੈ